ਮੇਰਾ ਨਾਮ ਸਿਕੰਦਰ ਸਿੰਘ ਆ ਜੀ। ਹਾਂਜੀ, ਮੈਨੂੰ ਮਿਲ ਗਈ ਆ ਦਵਾਈ ਜੀ, ਵਧੀਆ ਮਿਲੀ ਆ ਦਵਾਈ। ਪ੍ਰੋਬਲਮ ਮੇਰੀ ਅੱਡੀ ਦੇ ਵਿੱਚ ਦਰਦ ਹੁੰਦੀ ਆ ਜੀ, ਉਹ ਮੈਂ ਖਾ ਕੇ ਵੇਖੂੰਗਾ, ਠੀਕ ਆ। ਨਹੀਂ ਜੀ, ਪੈਸਾ ਕੋਈ ਨਹੀਂ ਲੱਗਾ, ਫ੍ਰੀ ਮਿਲੀ ਆ ਦਵਾਈ। ਚੈੱਕਅਪ ਕੀਤਾ ਆ ਜੀ, ਉਹ ਵੀ ਫ੍ਰੀ ਮਿਲਿਆ ਹੋਇਆ ਵਾ। ਇਸ ਕੈਂਪ ਦਾ ਬਹੁਤ ਜਣਿਆਂ ਨੂੰ ਫਾਇਦਾ ਵਾ ਜੀ, ਦਵਾਈ ਫ੍ਰੀ ਮਿਲਦੀ ਆ। ਹਾਂਜੀ, ਲੱਗਣਾ ਚਾਹੀਦਾ ਵਾ ਜੀ, ਜੇ ਹਰ ਮੇਲੇ ਲੱਗਣਾ ਚਾਹੀਦਾ ਵਾ।
ਹਾਂਜੀ, ਮੈਂ Dr Amarjit Singh, incharge ਆ ਅਮਰਜੀਤ ਮਲਟੀ ਸਪੈਸ਼ਲਿਟੀ ਕਲੀਨਿਕ Beas, ਸਾਬਕਾ ਸਹਾਇਕ ਸਿਵਲ ਸਰਜਨ ਅੰਮ੍ਰਿਤਸਰ। ਅੱਜ ਅਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ baba langah ji ਦੇ ਜੋੜ ਮੇਲੇ ਦੇ ਸੰਬੰਧ ਵਿੱਚ ਇੱਥੇ ਕੈਂਪ ਲਗਾਇਆ। ਦੇਖੋ ਜੀ, ਹੁਣ ਅੱਜ ਇਹ ਕੈਂਪ ਸਵੇਰੇ 10 ਵਜੇ ਸ਼ੁਰੂ ਹੋ ਗਿਆ ਸੀ ਤੇ ਹੁਣ ਤੱਕ ਅਸੀਂ ਕਰੀਬ 200 ਦੇ ਲਾਗੇ ਮਰੀਜ਼ ਵੇਖ ਚੁੱਕੇ ਹਾਂ। ਇਸ ਵਿੱਚ ਅਸੀਂ ਵੱਖ-ਵੱਖ ਤਰੀਕੇ ਦੀ ਬਿਮਾਰੀਆਂ ਦੇ ਲੋਕਾਂ ਨੂੰ ਵੇਖਿਆ, ਜਿਹਦੇ ਕਿ ਬਲੱਡ ਪ੍ਰੈਸ਼ਰ, ਸ਼ੂਗਰ ਤੇ ਨਾਲ ਹੋਰ ਗੰਠੀਆ ਦੇ ਮਰੀਜ਼, ਗੈਸਟ੍ਰਾਈਟਸ, ਬੁਖਾਰ, ਬੱਚਿਆਂ ਨੂੰ ਜੋੜ ਦਰਦ ਦੇ ਮਰੀਜ਼, ਮਤਲਬ ਹਰ ਤਰੀਕੇ ਦੇ ਮਰੀਜ਼ਾਂ ਨੂੰ ਦੇਖਿਆ ਤੇ ਸ਼ੂਗਰ ਦੇ ਟੈਸਟ ਫ੍ਰੀ ਕੀਤੇ। ਜਿਹੜੇ ਵੀ ਮਰੀਜ਼ ਆਏ ਆ, ਇਹ 'ਚ ਅਸੀਂ ਸਾਰਿਆਂ ਨੂੰ ਫ੍ਰੀ ਦਵਾਈ ਦਿੱਤੀ ਆਪਣੇ ਕੋਲੋਂ, 5-5 ਦਿਨ ਦੀ, ਆਪਣੇ ਹਫ਼ਤੇ ਦੀ ਦਿਨ ਦੀ। ਇਸੇ ਤਰ੍ਹਾਂ ਕਿ ਇਹ ਸਾਡੇ ਕੈਂਪ ਪਹਿਲਾ ਕੈਂਪ ਨਹੀਂ ਆ। ਅਸੀਂ ਹਰ ਮਹੀਨੇ ਸੰਗਰਾਂਦ ਦੇ ਉੱਤੇ ਕਿਸੇ ਨਾ ਕਿਸੇ ਪਿੰਡ ਵਿੱਚ ਇਹੋ ਜਿਹਾ ਮੁਫਤ ਫ੍ਰੀ ਕੈਂਪ ਲਗਾਉਂਦੇ ਆ। ਇਹ ਵੀ ਇੱਕ ਸਾਡੇ ਲਈ ਇੱਕ ਸੇਵਾ ਭਾਵਨਾ ਵਾ ਕਿ ਮਨੁੱਖਤਾ ਦੀ ਸੇਵਾ ਵਾ। ਮੈਂ ਸਮਝਦਾ ਕਿ ਇਹ ਤੋਂ ਵਧੀਆ ਹੋਰ ਕੋਈ ਸੇਵਾ ਨਹੀਂ ਹੋ ਸਕਦੀ ਕਿ ਜਿੱਥੇ ਅੱਜ ਗੁਰਦੁਆਰਾ ਸਾਹਿਬ ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਕਿਸੇ ਸੇਵਾ ਕਰ ਰਿਹਾ। ਅਸੀਂ ਵੀ ਇਹ ਸੋਚਿਆ ਕਿਉਂ ਨਾ ਹੋਏ ਕਿ ਅਸੀਂ ਇੱਥੇ ਇੰਨੀ ਜਦੋਂ ਜਨਤਾ ਆਈ ਆ, ਇੰਨੇ ਸ਼ਰਧਾਲੂ ਆਏ ਆ, ਕਿਸੇ ਨੂੰ ਕੋਈ ਪ੍ਰੋਬਲਮ ਹੋਏ, ਇਹ ਮੁੱਖ ਰੱਖਦੇ ਹੋਏ ਅਸੀਂ ਇਹ ਅੱਜ ਕੈਂਪ ਇੱਥੇ ਲਗਾਇਆ ਹੈ। ਉਹ ਜੀ, ਮੈਂ ਕਹਿੰਦਾ ਜੀ ਲੋਕਾਂ ਦਾ ਬਹੁਤ ਉਤਸ਼ਾਹ ਜੀ। ਹਾਲੀ ਅਸੀਂ ਕੈਂਪ ਸਵੇਰ ਤੋਂ ਹੀ ਲੋਕਾਂ ਦੀ ਭੀੜ ਲੱਗੀ ਹੋਈ ਆ। ਅਸੀਂ ਮਤਲਬ ਕਿ ਆਪਣੇ ਆਪ ਹੀ ਲੋਕ ਆ ਰਹੇ ਨੇ ਵੇਖ ਕੇ ਸਾਡੇ ਵੱਲ, ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਵੇਖਿਆ ਜਾ ਰਿਹਾ। ਮੈਂ ਅਤੇ ਮੇਰੇ ਵਾਈਫ Dr Preet Kamal, ਸਾਡੇ ਹੋਰ staff ਸਾਰਾ ਬੜੇ ਸੁਚੱਜੇ ਢੰਗ ਨਾਲ ਆਪਣੀ ਸੇਵਾ ਨਿਭਾ ਰਿਹਾ।